ਚਿੱਟਾ ਸਾਡੀਆਂ ਨਸਾਂ 'ਚ ਇਹਨਾਂ ਨੇ ਵਾੜਤਾ। ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ, ਵਿਧਵਾ ਕਰਤੀਆਂ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਇਹਨਾਂ ਦੀਆਂ ਆਪਦੀਆਂ ਗੱਡੀਆਂ ਚਿੱਟਾ ਜਾਂਦਾ ਹੁੰਦਾ ਸੀ ਤੇ ਨਾਕੇ ਤੇ ਪਹਿਲੀ ਇਨਫੋਰਮੇਸ਼ਨ ਪਹੁੰਚ ਜਾਂਦੀ ਸੀ, ਆਹ ਨੰਬਰ ਦੀ ਗੱਡੀ ਨਾ ਰੋਕਿਓ, ਇਹ 'ਚ ਸਮਾਨ ਜਾ ਰਿਹਾ ਹੈ। ਜਦੋਂ ਅਸੀਂ ਕਰ ਕਰਾ ਕੇ ਕਾਗਜ਼ ਕੂਗਜ਼ੇ ਚੈੱਕ ਕੀਤੇ, ਜੜ੍ਹਾਂ ਤੱਕ ਪਹੁੰਚੇ, ਜੇਲ੍ਹ 'ਚ ਕੀਤੇ, ਸਾਰੇ ਇਕੱਠੇ ਹੋ ਗਏ। ਕੈਪਟਨ ਵੀ ਉਹਦੇ ਹੱਕ 'ਚ ਬੋਲ ਪਿਆ, ਚੰਨੀ ਵੀ ਉਹਦੇ ਹੱਕ 'ਚ, ਬਿੱਟੂ ਵੀ ਉਹਦੇ ਹੱਕ 'ਚ, ਖਹਿਰਾ ਵੀ ਉਹਦੇ ਹੱਕ 'ਚ, ਵੜਿੰਗ ਵੀ ਉਹਦੇ ਹੱਕ 'ਚ। ਕਹਿੰਦੇ ਬਹੁਤ ਧੱਕਾ ਹੋਇਆ ਜੀ, ਬਹੁਤ ਲੋਕਤੰਤਰ ਦਾ ਘਾਣ ਹੋਇਆ ਜੀ, ਤੇ ਮਜੀਠੀਆ ਅੰਦਰ ਕਰਤਾ। ਉਹ ਬੇਸ਼ਰਮੀ ਦੀ ਹੱਦ ਦੇਖੋ, ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਕਿਉਂਕਿ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਜ਼ਿਆਦਾ ਦਾਗੀ ਕੀਤਾ ਹੋਇਆ ਕਿ ਲੁਕੋ ਨਹੀਂ ਸਕਦੇ ਦਾਗ। ਆਪਸ 'ਚ ਰਲੇ ਮਿਲੇ ਨੇ, ਨਸ਼ੇ ਵੇਚੇ ਨੇ, ਰਿਸ਼ਵਤਾਂ ਖਾਧੀਆਂ ਨੇ, ਪ੍ਰਾਪਰਟੀਆਂ ਬਣਾਈਆਂ ਨੇ, ਲੋਕਾਂ ਦੀਆਂ ਟਰਾਂਸਪੋਰਟਾਂ ਖੋਹ ਕੇ ਆਪਦੀਆਂ ਟਰਾਂਸਪੋਰਟਾਂ ਬਣਾਈਆਂ ਨੇ। ਚੱਲ ਰਹੀ ਹੈ ਜਾਂਚ ਸਾਰੀ, ਕਾਗਜ਼ੀ ਕਾਰਵਾਈ ਪੱਕੇ ਪੈਰੀ ਕਰਦੇ ਹਾਂ।